ਤੁਸੀਂ ਮਾਰੋ ਜਿਹਨੇ ਟੱਕਰ ਮਾਰਨੀ ਆ ਉਹਨਾਂ 'ਚ। ਆਮ ਪਬਲਿਕ ਨੂੰ ਕਿਉਂ ਤੰਗ ਕਰਦੇ ਹੋ ਜੀ ਤੁਸੀਂ? ਸਾਡੇ ਹੱਕ ਵੀਰੇ, ਨਾ ਲੜੋ ਸਾਡੇ ਵਾਸਤੇ।
ਵੀਰ ਮੇਰੇ,
ਸਾਡੇ ਵਾਸਤੇ ਨਾ ਲੜਿਓ।
ਮੈਂ ਦੇਖੋ ਤੁਹਾਨੂੰ ਏਅਰਪੋਰਟ ਤੋਂ ਆਇਆ, ਤੁਹਾਨੂੰ ਮੈਂ ਦਿਖਾਉਂਦਾ ਪਿਆ ਹੈਗਾ, ਜਾਣ ਨਹੀਂ ਦਿੰਦੇ ਪਏ।
ਫਿਰ ਤੁਸੀਂ ਲੋਕਾਂ ਤੋਂ ਤੁਸੀਂ ਆਪ ਲੜੋ ਜਿੱਥੇ ਲੜਨਾ, ਲੋਕਾਂ ਨੂੰ ਕਿਉਂ ਤੰਗ ਕਰਦੇ ਹੋ?
ਉਹ ਵੀਰ ਮੇਰੇ, ਤੁਹਾਨੂੰ ਐਮਰਜੈਂਸੀ।
ਸਾਡੀ ਸਰਕਾਰ ਐਮਰਜੈਂਸੀ ਜਾਂ ਦਵਾਈ ਲੈ ਲਓ ਇੱਥੋਂ
ਉਹ ਵੀਰ ਜਾਓ, ਰੋਕਿਆ ਕਿਹਨੇ ਤੁਹਾਨੂੰ? ਇੱਕ ਸੈਕਿੰਡ ਵੀਰ, ਗੱਲ
ਸੰਗ ਲਾਤੀ ਵੀਰੇ, ਕੋਈ ਨਾ ਦਵਾਈ ਲੈਣੀ ਹੈ ਕਹਿੰਦੇ ਤੇ ਰੋਡ ਜਾਮ ਕਰਕੇ ਬਹਿ ਜਾਂਦੇ ਹੋ।
ਇੱਕ ਮਿੰਟ, ਹਾਂਜੀ।
ਤੁਸੀਂ ਮਾਰੋ ਜਿਹਨੇ ਟੱਕਰ ਮਾਰਨੀ ਆ ਉਹਨਾਂ 'ਚ। ਆਮ ਪਬਲਿਕ ਨੂੰ ਕਿਉਂ ਤੰਗ ਕਰਦੇ ਹੋ ਜੀ ਤੁਸੀਂ?
ਨਹੀਂ ਜੀ, ਤੁਸੀਂ ਦੱਸੋ ਤੁਸੀਂ।
ਆਮ ਪਬਲਿਕ ਨੂੰ ਕਿਉਂ ਤੰਗ ਕਰਦੇ ਹੋ?
ਤੁਸੀਂ ਇੱਕ ਮਿੰਟ, ਇੱਕ ਮਿੰਟ। ਉਹ ਯਾਰ
ਕਿਉਂ ਲੜੇ? ਅਸੀਂ ਕਿਉਂ ਲੜੀਏ? ਅਸੀਂ ਆਪਣਾ ਕਰਦੇ ਹਾਂ।
ਹੱਕਾਂ ਦੀਆਂ ਗੱਲਾਂ ਹੈ।
ਸਾਡੇ ਹੱਕ ਵੀਰੇ, ਨਾ ਲੜੋ ਸਾਡੇ ਵਾਸਤੇ।
ਵੀਰ ਮੇਰੇ,
ਸਾਡੇ ਵਾਸਤੇ ਨਾ ਲੜਿਓ।
ਮੈਂ ਦੇਖੋ ਤੁਹਾਨੂੰ ਏਅਰਪੋਰਟ ਤੋਂ ਆਇਆ, ਤੁਹਾਨੂੰ ਮੈਂ ਦਿਖਾਉਂਦਾ ਪਿਆ ਹੈਗਾ, ਜਾਣ ਨਹੀਂ ਦਿੰਦੇ ਪਏ।
ਫਿਰ ਤੁਸੀਂ ਲੋਕਾਂ ਤੋਂ ਤੁਸੀਂ ਆਪ ਲੜੋ ਜਿੱਥੇ ਲੜਨਾ, ਲੋਕਾਂ ਨੂੰ ਕਿਉਂ ਤੰਗ ਕਰਦੇ ਹੋ?
ਉਹ ਵੀਰ ਮੇਰੇ, ਤੁਹਾਨੂੰ ਐਮਰਜੈਂਸੀ।
ਸਾਡੀ ਸਰਕਾਰ ਐਮਰਜੈਂਸੀ ਜਾਂ ਦਵਾਈ ਲੈ ਲਓ ਇੱਥੋਂ
ਉਹ ਵੀਰ ਜਾਓ, ਰੋਕਿਆ ਕਿਹਨੇ ਤੁਹਾਨੂੰ?
ਕਿਉਂ ਕਰਕੇ?
ਵੀਰੇ, ਇੱਕ ਦਿਨ ਪਹਿਲਾਂ ਲੈ ਲੈਂਦੇ, ਐਡ ਨਹੀਂ ਦੱਸਿਆ ਨਹੀਂ ਇੱਕ ਦਿਨ ਪਹਿਲਾਂ ਲੈਂਦੇ।
ਦਿੱਤੇ ਨਹੀਂ ਡਾਕਟਰ। ਦਿੱਤੇ ਨਹੀਂ ਇਹਨਾਂ ਨੇ ਦਵਾਈ।
ਐਟ ਟਾਈਮ ਲਾਤੀ
ਇੱਕ ਮਿੰਟ।
ਕਿੱਥੇ ਕੱਢਦੀ ਯਾਰ? ਮੈਨੂੰ ਉੱਥੇ ਤੁਰ ਕੇ ਸਮਰਾਲਾ ਰੋਡ ਤੋਂ।
ਕਿੱਥੋਂ ਵੀਰ?
ਸਮਰਾਲਾ ਰੋਡ ਪੁਲਿਸ ਵਾਲੇ ਰੋਕਦੇ ਨੇ।
ਤੋਂ ਤਾਂ ਕੋਈ ਖੜਾ ਹੀ ਨਹੀਂ ਵੀਰ ਆ ਮੈਨੂੰ। ਯਾਰ, ਪੁਲਿਸ ਵਾਲੇ ਫਿਰ ਸਾਡੇ ਤੇ ਕਾਹਨੂੰ?
ਤੁਹਾਡੇ ਤੇ ਹੀ ਰੋਕਾਂਗੇ। ਹੁਣ ਤੁਸੀਂ ਇੱਥੇ ਰੋਕ ਕੇ ਬੈਠੇ ਤਾਂ ਇੱਥੇ ਤੁਹਾਡੇ ਨਾਲ।